ਕਈ ਅਜਿਹੀਆਂ ਰੂਹਾਂ ਸੰਸਾਰ ਉੱਤੇ ਆਉਂਦੀਆਂ ਨੇ ਜੋ ਮਨੁੱਖੀ ਰੂਪ ਵਿੱਚ ਹੁੰਦਿਆਂ ਹੋਇਆਂ ਵੀ ਹਰ ਲੋਭ ਲਾਲਚ ਤੋਂ ਉੱਪਰ ਉੱਠ ਕੇ ਤਨ ਮਨ ਧਨ ਨਾਲ ਸੇਵਾ ਕਰਕੇ ਦੁਨੀਆ ਤੋਂ ਚਲੀਆਂ ਜਾਂਦੀਆਂ, ਪਰ ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਚਾਨਣ ਮੁਨਾਰਾ ਬਣ ਕੇ ਹਮੇਸ਼ਾ ਲੋਕਾਂ ਦੇ ਦਿਲਾਂ ਵਿੱਚ ਜ਼ਿੰਦਾ ਰਹਿੰਦੀਆਂ। ਅਜਿਹੀ ਇੱਕ ਸ਼ਖਸੀਅਤ ਵਾਲੇ ਸੀ ਭਾਈ ਘਨੱਈਆ ਜੀ, ਜਿਨ੍ਹਾਂ ਨੇ ਗੁਰਬਾਣੀ ਨੂੰ ਸਿਰਫ ਪੜ੍ਹਿਆ ਹੀ ਨਹੀਂ, ਉਸ ਉੱਤੇ ਅਜਿਹਾ ਅਮਲ ਕੀਤਾ ਕਿ ਉਹ ਆਪਣੀ ਸਾਰੀ ਜ਼ਿੰਦਗੀ ਬਿਨਾਂ ਕਿਸੇ ਜਾਤੀ ਜਾਂ ਮਜ਼ਹਬ, ਦੋਸਤ ਜਾਂ ਦੁਸ਼ਮਣ, ਆਪਣਾ ਜਾਂ ਪਰਾਇਆ, ਬਿਨਾਂ ਕਿਸੇ ਭੇਦਭਾਵ ਜਾਂ ਵਿਤਕਰੇ ਤੋਂ ਮਨੁੱਖਤਾ ਦੀ ਸੇਵਾ ਕਰਨ ਖਾਤਰ ਆਪਣੀ ਸਾਰੀ ਜ਼ਿੰਦਗੀ ਕੁਰਬਾਨ ਕਰ ਦਿੱਤੀ। ਭਾਈ ਘਨੱਈਆ ਜੀ ਦਾ ਪਿੰਡ ਸੋਧਰਾ ਨੇੜੇ ਵਜ਼ੀਰਾਬਾਦ, ਜ਼ਿਲ੍ਹਾ ਸਿਆਲਕੋਟ, ਪਾਕਿਸਤਾਨ ਵਿਖੇ ਸੰਨ ਸੋਲਾਂ ਸੌ ਅਠਤਾਲੀ ਈਸਵੀ ਵਿੱਚ ਹੋਇਆ। ਉਹਨਾਂ ਦੇ ਪਿਤਾ ਭਾਈ ਨੱਥੂ ਰਾਮ ਤੇ ਮਾਤਾ ਸੁੰਦਰੀ ਜੀ ਸਨ। ਉਹ ਇੱਕ ਅਮੀਰ ਵਪਾਰੀ ਸੀ ਤੇ ਸ਼ਾਹੀ ਫੌਜਾਂ ਨੂੰ ਰਸਦ ਪਾਣੀ ਸਪਲਾਈ ਕਰਦੇ। ਖੱਤਰੀ ਪਰਿਵਾਰ ਨਾਲ ਸੰਬੰਧ ਰੱਖਣ ਵਾਲੇ ਉਹਨਾਂ ਦੇ ਪਿਤਾ ਦਾ ਸੁਭਾਅ ਬੜਾ ਮਿੱਠਾ ਤੇ ਪਿਆਰਾ ਸੀ। ਇਹ ਇੱਕ ਖੁਸ਼ਹਾਲ ਪਰਿਵਾਰ ਸੀ, ਪਰ ਭਾਈ ਸਾਹਿਬ ਦੀ ਰੁਚੀ ਵੈਰਾਗ, ਤਿਆਗ ਤੇ ਸੇਵਾ ਦੀ ਸੀ। ਬਚਪਨ ਵਿੱਚ ਹੀ ਉਹਨਾਂ ਦੀ ਜੇਬ ਵਿੱਚ ਜਿੰਨੇ ਪੈਸੇ ਹੁੰਦੇ, ਗਰੀਬਾਂ ਤੇ ਲੋੜਵੰਦਾਂ ਨੂੰ ਦੇ ਦਿੰਦੇ। ਘਰ ਵਾਲਿਆਂ ਨੇ ਇਹਨਾਂ ਨੂੰ ਆਰੇ ਲਾਉਣ ਦੀ ਬਥੇਰੀ ਕੋਸ਼ਿਸ਼ ਕੀਤੀ, ਪਰ ਸਭ ਵਿਅਰਥ ਰਿਹਾ। ਪੈਸਾ ਘਰ ਵਿੱਚ ਬਥੇਰਾ ਸੀ, ਸੋ ਪਿਤਾ ਜੀ ਨੇ ਇਹਨਾਂ ਨੂੰ ਇੱਕ ਅਲੱਗ ਕਮਰਾ ਬਣਵਾ ਦਿੱਤਾ ਤੇ ਮਾਇਆ ਵੀ ਖੁੱਲ੍ਹੇ ਦਿਲ ਨਾਲ ਦੇਣੀ ਸ਼ੁਰੂ ਕਰ ਦਿੱਤੀ ਤਾਂ ਕਿ ਆਪ ਮਨਚਾਹੀ ਲੋਕਾਂ ਦੀ ਸੇਵਾ ਕਰਦੇ ਰਹਿਣ। ਭਾਈ ਘਨੱਈਆ ਜੀ ਦੇ ਪਿਤਾ ਦਾ ਜਦੋਂ ਅਕਾਲ ਚਲਾਣਾ ਹੋਇਆ, ਉਸ ਸਮੇਂ ਉਹ ਬਚਪਨ ਅਵਸਥਾ ਵਿੱਚ ਹੀ ਸਨ। ਜਲਦੀ ਹੀ ਘਰ ਦੀ ਜ਼ਿੰਮੇਵਾਰੀ ਉਹਨਾਂ ਦੇ ਮੋਢਿਆਂ ਤੇ ਆ ਗਈ। ਕੁਝ ਚਿਰ ਤਾਂ ਉਹਨਾਂ ਨੇ ਕੰਮ ਕੀਤਾ ਤੇ ਨਾਲ ਹੀ ਵਜ਼ੀਰਾਬਾਦ ਵਿਖੇ ਭਾਈ ਨਨੂਆ ਜੀ ਦੀ ਸੰਗਤ ਕੀਤੀ, ਜੋ ਗੁਰੂ ਘਰ ਦੇ ਸ਼ਰਧਾਲੂ ਸਨ। ਇੱਕ ਤਾਂ ਇਹਨਾਂ ਦਾ ਸੁਭਾਅ ਪਹਿਲਾਂ ਤੋਂ ਹੀ ਭਗਤੀ ਭਾਵ ਵਾਲਾ ਸੀ ਅਤੇ ਦੂਜਾ ਭਾਈ ਨਨੂਆ ਦੀ ਸੰਗਤ ਨੇ ਸੋਨੇ ਤੇ ਸੁਹਾਗਾ ਦਾ ਕੰਮ ਕੀਤਾ। ਫਿਰ ਇਹ ਆਪ ਕੰਮ ਕਾਰ ਛੱਡ ਕੇ ਸੇਵਾ ਵਿੱਚ ਹੀ ਜੁਟ ਗਏ। ਭਾਈ ਨਨੂਆ ਜੀ ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਕਰਨ ਜਾਇਆ ਕਰਦੇ ਸਨ। ਇਹ ਭਾਈ ਨਨੂਆ ਜੀ ਕੋਲੋਂ ਗੁਰੂ ਸਾਹਿਬ ਦੇ ਬਚਨ ਤੇ ਬਾਣੀ ਸੁਣਦੇ ਰਹਿੰਦੇ, ਜੋ ਹੌਲੀ-ਹੌਲੀ ਇਹਨਾਂ ਦੇ ਹਿਰਦੇ ਵਿੱਚ ਵਸ ਗਈ। ਇਸ ਤਰ੍ਹਾਂ ਇਹਨਾਂ ਦੇ ਮਨ ਵਿੱਚ ਗੁਰਸਿੱਖੀ ਦੀ ਜਾਗ ਲੱਗ ਪਈ। ਆਪ ਸੁਆਸ ਸੁਆਸ ਸਿਮਰਨ ਕਰਨ ਲੱਗ ਪਏ। ਇੱਕ ਦਿਨ ਅਚਾਨਕ ਭਾਈ ਨਨੂਆ ਜੀ ਵੀ ਅਕਾਲ ਚਲਾਣਾ ਕਰ ਗਏ। ਇਹਨਾਂ ਦਾ ਮਨ ਬੜਾ ਉਦਾਸ ਹੋ ਗਿਆ। ਸੰਨ ਸੋਲਾਂ ਸੌ ਚੁਹੱਤਰ ਵਿੱਚ ਇਹ ਪੁੱਛਦੇ ਪੁਛਾਉਂਦੇ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਕਰਨ ਲਈ ਅਨੰਦਪੁਰ ਸਾਹਿਬ ਪੁੱਜ ਗਏ। ਬਸ ਫਿਰ ਕੀ ਸੀ, ਭਾਈ ਘਨੱਈਆ ਜੀ ਉੱਥੇ ਦੇ ਹੀ ਹੋ ਕੇ ਰਹਿ ਗਏ। ਗੁਰੂ ਸਾਹਿਬ ਦੇ ਪੁੱਛਣ ਤੇ ਇਹਨਾਂ ਨੇ ਦੱਸਿਆ ਕਿ ਮੈਂ ਭਾਈ ਨਨੂਆ ਜੀ ਪਾਸੋਂ ਆਪ ਜੀ ਦੀ ਸੋਭਾ ਸੁਣੀ ਤੇ ਇੱਥੇ ਆਪ ਜੀ ਦੇ ਦਰਬਾਰ ਦੀ ਸੰਗਤ ਤੇ ਸੇਵਾ ਕਰਨ ਲਈ ਆਇਆ ਹਾਂ, ਹੁਣ ਮੈਨੂੰ ਕੋਈ ਸੇਵਾ ਬਖਸ਼ੋ। ਇਸ ਵੇਲੇ ਭਾਈ ਸਾਹਿਬ ਜੀ ਦੀ ਉਮਰ ਵੀਹ ਬਾਈ ਸਾਲ ਦੀ ਸੀ। ਇੱਥੇ ਇਹਨਾਂ ਨੇ ਲੰਗਰ ਤੇ ਘੋੜਿਆਂ ਦੀ ਸੇਵਾ ਸੰਭਾਲ ਲਈ। ਇੱਕ ਸਾਲ ਇਹਨਾਂ ਨੇ ਤਨ ਮਨ ਨਾਲ ਸੇਵਾ ਕੀਤੀ। ਗੁਰੂ ਸਾਹਿਬ ਨੇ ਇਹਨਾਂ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਬਚਨ ਕੀਤੇ, ਤੁਹਾਡੀ ਘਾਲ ਥਾਏਂ ਪਈ, ਹੁਣ ਤੁਸੀਂ ਜਾਓ, ਆਪ ਵੀ ਨਾਮ ਜਪੋ ਤੇ ਹੋਰਾਂ ਨੂੰ ਵੀ ਜਪਾਓ। ਗੁਰੂ ਤੇਗ ਬਹਾਦਰ ਜੀ ਦੇ ਬਚਨਾਂ ਦੀ ਪਾਲਣਾ ਕਰਦੇ ਭਾਈ ਸਾਹਿਬ ਉੱਥੋਂ ਆਪਣੇ ਇਲਾਕੇ ਵੱਲ ਚੱਲ ਪਏ। ਅਟਕ ਦੇ ਨੇੜੇ ਕਵੇ ਨਾਮੀ ਸਥਾਨ ਤੇ ਇਹਨਾਂ ਨੂੰ ਪਿਆਸ ਲੱਗੀ ਤਾਂ ਆਪ ਨੇ ਕਿਸੇ ਤੋਂ ਪਾਣੀ ਮੰਗਿਆ। ਉਸਨੇ ਕਿਹਾ ਕਿ ਇੱਥੇ ਪਾਣੀ ਦੀ ਬੜੀ ਕਿੱਲਤ ਹੈ, ਸਾਨੂੰ ਪਾਣੀ ਬੜੀ ਦੂਰ ਤੋਂ ਲਿਆਉਣਾ ਪੈਂਦਾ ਹੈ, ਸਾਨੂੰ ਆਪ ਹੀ ਪਾਣੀ ਬੜੀ ਮੁਸ਼ਕਿਲ ਨਾਲ ਨਸੀਬ ਹੁੰਦਾ ਹੈ, ਅਸੀਂ ਲੋਕਾਂ ਨੂੰ ਕੀ ਪਿਆਉਣਾ। ਜਿਵੇਂ ਕਿਵੇਂ ਉਹਨਾਂ ਨੇ ਆਪਣੀ ਪਿਆਸ ਤਾਂ ਬੁਝਾ ਲਈ, ਪਰ ਅੱਗੇ ਨਾ ਜਾ ਕੇ ਕਵੇ ਵਿੱਚ ਹੀ ਟਿਕਣ ਦਾ ਫੈਸਲਾ ਕਰ ਲਿਆ।
ਤੇ ਹਰ ਪਿਆਸੇ ਦੀ ਜਲ ਨਾਲ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਕਵੇ ਤੋਂ ਥੋੜ੍ਹੀ ਦੂਰ ਤੇ ਹਰੋ ਨਾਮੀ ਨਦੀ ਤੋਂ ਉਹ ਪਾਣੀ ਦਾ ਘੜਾ ਭਰ ਕੇ ਲੋਕਾਂ ਨੂੰ ਪਿਆਉਂਦੇ। ਘੜਾ ਖਾਲੀ ਹੁੰਦਾ ਤਾਂ ਮੁੜ ਕੇ ਭਰ ਲਿਆਉਂਦੇ। ਹੌਲੀ-ਹੌਲੀ ਘੜੇ ਇੱਕ ਤੋਂ ਦੋ, ਦੋ ਤੋਂ ਚਾਰ ਕਰਦੇ ਕਰਦੇ ਦੋ ਸੌ ਘੜੇ ਹੋ ਗਏ। ਉਹਨਾਂ ਦੀ ਸੇਵਾ ਦੀ ਕੀਰਤੀ ਹਰ ਪਾਸੇ ਫੈਲਣ ਲੱਗੀ। ਉਹਨਾਂ ਦੇ ਟਿਕਾਣੇ ਤੇ ਰੌਣਕ ਵਧਣ ਲੱਗੀ ਤੇ ਨਾਲ-ਨਾਲ ਭਰੇ ਘੜਿਆਂ ਦੀ ਗਿਣਤੀ। ਉਹਨਾਂ ਦਾ ਟਿਕਾਣਾ ਧਰਮਸਾਲ ਬਣ ਗਿਆ। ਮੰਜੇ ਬਿਸਤਰੇ ਵੀ ਆ ਗਏ। ਸੰਗਤ ਵੀ ਸਵੇਰੇ ਸ਼ਾਮ ਜੁੜਨ ਲੱਗੀ। ਭਾਈ ਸਾਹਿਬ ਨੇ ਉੱਦਮ ਕਰਕੇ ਇੱਕ ਖੂਹ ਵੀ ਪਟਵਾ ਲਿਆ। ਇਸ ਤਰ੍ਹਾਂ ਇੱਥੇ ਤਿੰਨ ਚਾਰ ਸਾਲ ਬੀਤ ਗਏ। ਇਸ ਦੌਰਾਨ ਸੋਲਾਂ ਸੌ ਪਝੱਤਰ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੋਈ। ਗੁਰੂ ਗੋਬਿੰਦ ਸਿੰਘ ਜੀ ਗੁਰਗੱਦੀ ਤੇ ਬੈਠੇ। ਭਾਈ ਸਾਹਿਬ ਸੋਲਾਂ ਸੌ ਅਠੱਤਰ ਵਿੱਚ ਕਵੇ ਛੱਡ ਕੇ ਅਨੰਦਪੁਰ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦਰਸ਼ਨਾਂ ਨੂੰ ਤੁਰ ਪਏ। ਪਹੁੰਚ ਕੇ ਆਪਣਾ ਟਿਕਾਣਾ ਅਨੰਦਪੁਰ ਸਾਹਿਬ ਬਣਾ ਲਿਆ ਤੇ ਦਸ਼ਮੇਸ਼ ਦਰਬਾਰ ਦੀ ਸੇਵਾ ਆਰੰਭ ਕਰ ਦਿੱਤੀ। ਹਰ ਵੇਲੇ ਆਪ ਗੁਰੂ ਸਾਹਿਬ ਦੀ ਸੰਗਤ ਵਿੱਚ ਗੁਜ਼ਾਰਨ ਦੀ ਕੋਸ਼ਿਸ਼ ਕਰਦੇ। ਜਦੋਂ ਗੁਰੂ ਸਾਹਿਬ ਪੌਂਟਾ ਸਾਹਿਬ ਗਏ ਤਾਂ ਇਹ ਨਾਲ ਸਨ। ਵਾਪਸ ਅਨੰਦਪੁਰ ਸਾਹਿਬ ਆਏ ਤਾਂ ਇਹ ਵੀ ਨਾਲ ਵਾਪਸ ਆ ਗਏ। ਗਲ ਵਿੱਚ ਮਸ਼ਕ ਜਾਂ ਸਿਰ ਤੇ ਘੜਾ, ਉਹ ਹਰ ਵੇਲੇ ਸੰਗਤ ਦੀ ਸੇਵਾ ਕਰਦੇ ਰਹਿੰਦੇ। ਹਾਲਾਤਾਂ ਨੇ ਪਲਟਾ ਮਾਰਿਆ। ਅਨੰਦਪੁਰ ਰਨ ਤੱਤੇ ਵਿੱਚ ਬਦਲ ਗਿਆ। ਬੰਦੂਕਾਂ ਦੀ ਠਾਹ ਠਾਹ, ਤੀਰਾਂ ਦੀ ਸ਼ੂਕਰ ਤੇ ਤਲਵਾਰਾਂ ਬਰਛਿਆਂ ਦੇ ਛਣਕਾਰ ਦੇ ਨਾਲ ਜ਼ਖਮੀਆਂ ਦੀ ਚੀਕ ਪੁਕਾਰ। ਭਾਈ ਸਾਹਿਬ ਹਰ ਵਕਤ ਤੜਪਦੇ ਜ਼ਖਮੀਆਂ ਦੇ ਮੂੰਹ ਵਿੱਚ ਪਾਣੀ ਪਾਉਂਦੇ। ਇਹ ਉਹਨਾਂ ਦਾ ਨਿੱਤ ਕਰਮ ਬਣ ਗਿਆ। ਕਈ ਵਾਰ ਅਜਿਹਾ ਵੀ ਹੁੰਦਾ ਕਿ ਦੁਸ਼ਮਣ ਪਾਣੀ ਪੀ ਕੇ ਫਿਰ ਤਰੋ ਤਾਜ਼ਾ ਹੋ ਜਾਂਦਾ ਤੇ ਸਿੱਖ ਸੈਨਿਕਾਂ ਉੱਪਰ ਟੁੱਟ ਪੈਂਦਾ। ਇਹ ਸਭ ਦੇਖ ਕੇ ਸਿੱਖ ਸੈਨਿਕ ਦੁਖੀ ਵੀ ਹੁੰਦੇ, ਪਰ ਗੁਰੂ ਸਾਹਿਬ ਦਾ ਭਾਈ ਸਾਹਿਬ ਨਾਲ ਪ੍ਰੇਮ ਦੇਖ ਕੇ ਚੁੱਪ ਹੋ ਜਾਂਦੇ। ਇੱਕ ਦਿਨ ਉਹਨਾਂ ਤੋਂ ਰਿਹਾ ਨਾ ਗਿਆ ਤੇ ਗੁਰੂ ਸਾਹਿਬ ਕੋਲ ਆਣ ਕੇ ਉਹਨਾਂ ਨੇ ਸ਼ਿਕਾਇਤ ਕੀਤੀ, ਅਸੀਂ ਯੁੱਧ ਵਿੱਚ ਜਿੱਥੇ ਦੁਸ਼ਮਣਾਂ ਨੂੰ ਜ਼ਖਮੀ ਕਰਦੇ ਹਾਂ, ਉੱਥੇ ਤੁਹਾਡਾ ਇਹ ਸਿੱਖ ਉਹਨਾਂ ਪਾਸ ਜਾ ਕੇ ਮੁਰਦਿਆਂ ਦੇ ਮੂੰਹ ਵਿੱਚ ਪਾਣੀ ਪਾ ਕੇ ਉਹਨਾਂ ਨੂੰ ਸੁਰਜੀਤ ਕਰ ਦਿੰਦਾ ਹੈ। ਗੁਰੂ ਸਾਹਿਬ ਮੁਸਕਰਾਏ ਤੇ ਕਹਿਣ ਲੱਗੇ, ਤੁਸੀਂ ਅਸ਼ਾਂਤ ਨਾ ਹੋਵੋ, ਅਸੀਂ ਹੁਣੇ ਹੀ ਉਹਨਾਂ ਨੂੰ ਬੁਲਾ ਕੇ ਸਹੀ ਗੱਲਬਾਤ ਪੁੱਛ ਲੈਂਦੇ ਹਾਂ। ਭਾਈ ਘਨੱਈਆ ਜੀ ਨੂੰ ਸੱਦਿਆ ਗਿਆ। ਭਾਈ ਘਨੱਈਆ ਮੋਢੇ ਉੱਤੇ ਮਸ਼ਕ ਰੱਖੀ ਸਤਿਨਾਮ ਵਾਹਿਗੁਰੂ ਗੁਣਗੁਣਾਉਂਦਾ ਆ ਰਿਹਾ ਸੀ। ਗੁਰੂ ਪਾਸ ਪਹੁੰਚ ਕੇ ਮੱਥਾ ਟੇਕਿਆ ਤੇ ਹੱਥ ਬੰਨ੍ਹ ਕੇ ਪੁੱਛਿਆ, ਪਾਤਸ਼ਾਹ, ਨਾਚੀਜ਼ ਨੂੰ ਸੱਦਾ ਭੇਜਿਆ ਹੈ? ਹਾਂ ਭਾਈ, ਤੁਹਾਡੇ ਵਿਰੁੱਧ ਸ਼ਿਕਾਇਤ ਆਈ ਹੈ। ਤੁਸੀਂ ਜੰਗ ਵਿੱਚ ਜਿੱਥੇ ਸਿੱਖ ਫੱਟੜਾਂ ਨੂੰ ਪਾਣੀ ਪਿਲਾਉਂਦੇ ਹੋ, ਉੱਥੇ ਦੁਸ਼ਮਣਾਂ ਦੇ ਸੈਨਿਕ ਫੱਟੜਾਂ ਨੂੰ ਵੀ ਪਾਣੀ ਪਿਲਾਈ ਜਾਂਦੇ ਹੋ ਤੇ ਕੋਈ ਫਰਕ ਨਹੀਂ ਕਰਦੇ। ਗੁਰੂ ਸਾਹਿਬ ਜੀ ਨੇ ਸਵਾਲ ਕੀਤਾ। ਪਾਤਸ਼ਾਹ, ਮੇਰੇ ਕੋਲੋਂ ਭੁੱਲ ਹੋ ਗਈ, ਪਰ ਮੈਨੂੰ ਤਾਂ ਯੁੱਧ ਵਿੱਚ ਕੋਈ ਦੁਸ਼ਮਣ ਨਜ਼ਰ ਨਹੀਂ ਆਉਂਦਾ। ਮੈਂ ਤਾਂ ਕੇਵਲ ਪਿਆਸਿਆਂ ਤੇ ਫੱਟੜਾਂ ਦੇ ਮੂੰਹ ਵਿੱਚ ਪਾਣੀ ਪਾਇਆ ਹੈ। ਮੈਨੂੰ ਤਾਂ ਹਰ ਫੱਟੜ ਦੇ ਮੂੰਹ ਉੱਤੇ ਤੁਹਾਡਾ ਹੀ ਚਿਹਰਾ ਦਿਖਾਈ ਦਿੰਦਾ ਹੈ। ਪਾਣੀ ਲਈ ਖੁੱਲ੍ਹੀ ਹਰ ਬੁੱਕ ਵਿੱਚ ਮੈਨੂੰ ਤੇਰਾ ਹੀ ਪਰਛਾਵਾਂ ਦਿਖਾਈ ਦਿੰਦਾ ਹੈ। ਗੁਰੂ ਸਾਹਿਬ ਸਮਝ ਗਏ। ਸਿੰਘਾਂ ਨੂੰ ਕਿਹਾ, ਐ ਸਿੰਘੋ, ਭਾਈ ਘਨੱਈਆ ਜੋ ਬੋਲ ਰਿਹਾ ਹੈ, ਇਹ ਇੱਕ ਪੂਰਨ ਸਾਧ ਬਾਣੀ ਦਾ ਚਰਿੱਤਰ ਹੈ। ਇਹ ਪੂਰਨ ਪੁਰਖ ਘਨੱਈਆ ਨੂੰ ਕੁਛ ਨਾ ਕਹੋ। ਜੋ ਕਰੇ, ਜਿੱਥੇ ਕਰੇ, ਉੱਥੇ ਹੀ ਕਰਨ ਦਿਓ।
ਇਸ ਸਾਧ ਦੇ ਮਨ ਦੀ ਅਵਸਥਾ ਬੜੀ ਉੱਚੀ ਹੈ। ਗੁਰੂ ਸਾਹਿਬ ਆਪਣੇ ਆਸਣ ਤੋਂ ਉੱਠੇ ਤੇ ਭਾਈ ਘਨੱਈਆ ਨੂੰ ਛਾਤੀ ਨਾਲ ਲਗਾਇਆ। ਭਾਈ ਸਾਹਿਬ ਦਾ ਮੱਥਾ ਚੁੰਮਿਆ ਤੇ ਗਦਗਦ ਹੋ ਕੇ ਬੋਲੇ, ਭਾਈ ਘਨੱਈਆ, ਤੂੰ ਸਿੱਖੀ ਨੂੰ ਠੀਕ ਸਮਝਿਆ ਹੈ। ਤੇਰੀ ਕਮਾਈ ਧੰਨ ਹੈ। ਤੂੰ ਸਭ ਤਾਤ ਵਿਸਾਰ ਦਿੱਤੀ ਹੈ। ਤੂੰ ਵਾਹਿਗੁਰੂ ਦਾ ਅਨੰਨ ਭਗਤ ਹੋ ਨਿਬੜਿਆ ਹੈ। ਸਤਿਗੁਰੂ ਜੀ ਨੇ ਉਸੇ ਵੇਲੇ ਇੱਕ ਮਲਮ ਦੀ ਡੱਬੀ ਮੰਗਵਾਈ ਤੇ ਭਾਈ ਘਨੱਈਆ ਨੂੰ ਸੌਂਪ ਕੇ ਹੁਕਮ ਦਿੱਤਾ, ਭਾਈ ਜਿੱਥੇ ਤੁਸੀਂ ਫੱਟੜਾਂ ਨੂੰ ਪਾਣੀ ਪਿਲਾਉਂਦੇ ਹੋ, ਉੱਥੇ ਉਹਨਾਂ ਦੇ ਜ਼ਖਮਾਂ ਤੇ ਮਲਮ ਵੀ ਲਗਾ ਦਿਆ ਕਰੋ। ਇਸ ਘਟਨਾ ਤੋਂ ਕਾਫੀ ਚਿਰ ਪਿੱਛੋਂ ਜਦ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕੀਤਾ ਤਾਂ ਭਾਈ ਘਨੱਈਆ ਜੀ ਨੂੰ ਆਪਣੇ ਪਿੰਡ ਸੋਧਰਾ ਪ੍ਰਚਾਰ ਕਰਨ ਲਈ ਭੇਜ ਦਿੱਤਾ। ਪ੍ਰਚਾਰ ਦੇ ਨਾਲ-ਨਾਲ ਭਾਈ ਸਾਹਿਬ ਦੀ ਇਹ ਸੇਵਾ ਵੀ ਨਿਰੰਤਰ ਜਾਰੀ ਰਹੀ। ਭਾਈ ਘਨੱਈਆ ਜੀ ਨੇ ਆਪਣੇ ਜੀਵਨ ਕਾਲ ਦੇ ਪਿਛਲੇ ਦਸ ਕੁ ਸਾਲ ਆਪਣੇ ਇਲਾਕੇ ਵਿੱਚ ਹੀ ਗੁਜ਼ਾਰੇ। ਪਿੰਡ ਸੋਧਰੇ ਵਿੱਚ ਹੀ ਵੀਹ ਸਤੰਬਰ ਸਤਾਰਾਂ ਸੌ ਅਠਾਰਾਂ ਈਸਵੀ ਨੂੰ ਸੱਤਰ ਸਾਲ ਦੀ ਉਮਰ ਭੋਗ ਕੇ ਇੱਕ ਦਿਨ ਕੀਰਤਨ ਸੁਣਦੇ ਸੁਣਦੇ ਅਜਿਹੀ ਸਮਾਧੀ ਲਗਾਈ ਕਿ ਗੁਰੂ ਚਰਨਾਂ ਵਿੱਚ ਜਾ ਬਿਰਾਜੇ। ਸੰਗਤਾਂ ਨੇ ਉਹਨਾਂ ਨੂੰ ਸਾਰੀ ਉਮਰ ਪਾਣੀ ਦੀ ਸੇਵਾ ਕਰਦਿਆਂ ਵੇਖਿਆ। ਇਸ ਲਈ ਸਸਕਾਰ ਕਰਨ ਦੀ ਬਜਾਏ ਉਹਨਾਂ ਨੂੰ ਜਲ ਪ੍ਰਵਾਹ ਕਰ ਦਿੱਤਾ ਗਿਆ। ਇਸ ਪ੍ਰਕਾਰ ਦੁਨੀਆ ਵਿੱਚ ਬਿਨਾਂ ਕਿਸੇ ਵਿਤਕਰੇ ਤੋਂ ਮਾਨਵਤਾ ਦੀ ਸੇਵਾ ਆਰੰਭ ਹੋਈ। ਭਾਰਤ, ਖਾਸ ਕਰਕੇ ਪੰਜਾਬ ਵਿੱਚ ਪਹਿਲੀ ਵਾਰ ਲਗਭਗ ਸਤਾਰਾਂ ਸੌ ਚਾਰ ਈਸਵੀ ਵਿੱਚ ਅਜਿਹੀ ਸੰਸਥਾ ਨੇ ਜਨਮ ਲਿਆ। ਪਿੱਛੋਂ ਜਾ ਕੇ ਇਸ ਸੰਸਥਾ ਦਾ ਨਾਂ ਸੇਵਾ ਪੰਥੀ ਪੈ ਗਿਆ। ਇਸ ਦੇ ਅੱਜ ਵੀ ਸੈਂਕੜੇ ਥਾਵਾਂ ਤੇ ਡੇਰੇ ਹਨ। ਇਹ ਇੱਕ ਮਹਾਨ ਸਮਾਜਿਕ ਕ੍ਰਾਂਤੀ ਸੀ, ਜਿਸ ਨਾਲ ਮਨੁੱਖਤਾ ਦੀ ਸੇਵਾ ਦਾ ਮੁੱਢ ਬੱਝਾ।